ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ। ਸੋ ਕਹੀਅਤ ਹੈ ਸੂਰਾ ਤੁਮ ਜਿਣ ਸਗਲ ਵਸਤਾ ਕੈ। ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ। ਚਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ।
ਤੇਰੀ ਸਿੱਖੀ ਨੂੰ ਦਾਗ ਨਾ ਜੀ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਜੀ ਲਾਇਆ, ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਜੀ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਪੁਰਜਾ ਪੁਰਜਾ ਜੀ ਹੋ ਗਏ ਸੂਰਮੇ, ਪੁਰਜਾ ਪੁਰਜਾ ਜੀ ਹੋ ਗਏ ਸੂਰਮੇ।
ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਜੀ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ, ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਰਹਿਮਤ ਬਖਸ਼ਿਸ਼ ਕੀਤੀ ਹੈ। ਪਰਸੋਂ ਰੋਜ਼ ਤੋਂ ਮਹਾਨ ਸ਼ਹੀਦਾਂ ਦੀ ਯਾਦ ਅੰਦਰ ਨਗਰ ਜੌੜਾ ਮਾਜਰਾ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਉਦਮ ਉਪਰਾਲਾ ਕੀਤਾ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਮਹਾਨ ਸ਼ਹੀਦ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਚਾਰੇ ਸਾਹਿਬਜ਼ਾਦੇ ਸਮੂਹ ਸਿੰਘਾਂ ਸ਼ਹੀਦਾਂ ਦੀ ਯਾਦ ਅੰਦਰ ਜੋ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ, ਭੋਗ ਪਾਏ ਗਏ ਹਨ। ਉਪਰੰਤ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਅੰਦਰ ਆਪਾਂ ਜੁੜਨਾ ਕਰੀਏ ਭਾਈ, ਜਿਨ੍ਹਾਂ ਨੇ ਸਾਡੇ ਲਈ ਆਪਣਾ ਆਪ ਵਾਰਿਆ, ਜਿਨ੍ਹਾਂ ਨੇ ਨਿੱਕੇ ਬਾਬੇ ਵੱਡੇ ਸਾਕੇ ਕੀਤੇ। ਭਾਵੇਂ ਕਿ ਇਤਿਹਾਸਕਾਰ ਪ੍ਰਚਾਰਕ ਇਹੀ ਕਹਿੰਦੇ ਨੇ ਨਿੱਕੀਆਂ ਜਿੰਦਾਂ, ਉਹ ਨਿੱਕੀਆਂ ਜਿੰਦਾਂ ਦੇਖਣ ਨੂੰ ਸੀ ਗੁਰਮੁਖੋ 7 ਤੇ 9 ਸਾਲ ਦੀ, ਪਰ ਜਿਹੜੀ ਅਵਸਥਾ ਉਹਨਾਂ ਦੀ ਸੀ ਨਾ ਗੁਰਮੁਖੋ ਬਜ਼ੁਰਗਾਂ ਵਾਲੀ, ਬਜ਼ੁਰਗ ਨੂੰ ਆਪਾਂ ਬਾਬਾ ਕਹਿੰਦੇ ਆ ਨਾ, ਨਿੱਕੇ ਬਾਬੇ ਵੱਡੇ ਸਾਕੇ ਕੀਤੇ ਉਹਨਾਂ ਨੇ, ਜਿਸ ਦੀ ਮਿਸਾਲ ਕਿਸੇ ਵੀ ਧਰਮ ਦੇ ਵਿੱਚ ਨਹੀਂ ਮਿਲਦੀ ਵੀ 7 ਤੇ 9 ਸਾਲ ਦੇ ਇੰਨੀ ਛੋਟੀ ਉਮਰ ਦੇ ਵਿੱਚ ਕਿਸੇ ਨੇ ਐਦਾਂ ਸ਼ਹੀਦੀ ਪਾਈ ਹੋਵੇ, ਨੀਹਾਂ ਵਿੱਚ ਚਿਣਿਆ ਗਿਆ ਹੋਵੇ, ਗੋਡਿਆਂ ਦੀਆਂ ਚੱਪਣੀਆਂ ਲਾਹ ਦਿੱਤੀਆਂ ਹੋਣ, ਜਿਨ੍ਹਾਂ ਦੀਆਂ ਸਾਹ ਰਗਾਂ ਕੱਟੀਆਂ ਗਈਆਂ, ਸ਼ਹੀਦ ਕੀਤਾ ਗਿਆ। ਰਾਤ ਦੇ ਦੀਵਾਨ ਵਿੱਚ ਆਪਾਂ ਸਾਕਾ ਚਮਕੌਰ ਸਾਹਿਬ ਦਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਸਰਵਣ ਕੀਤਾ।
ਨੌਜਵਾਨਾਂ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਹਨਾਂ ਨੌਜਵਾਨਾਂ ਨੂੰ ਬਲ ਬਖਸ਼ਿਆ। ਏਡਾ ਵੱਡਾ ਉਪਰਾਲਾ ਇਹਨਾਂ ਨੇ ਕੀਤਾ। ਸਾਰਾ ਉਪਰਾਲਾ ਇਹ ਸੰਗਤ ਨੂੰ ਗੁਰੂ ਨਾਲ ਜੋੜਨ ਵਾਸਤੇ ਹੈ ਗੁਰਮੁਖ। ਸੋ ਸਾਰਾ ਪ੍ਰਬੰਧ ਕੀਤਾ ਹੈ, ਭਾਵੇਂ ਕਿ ਕੁਦਰਤ ਦੇ ਅੱਗੇ ਨਾ ਗੁਰਮੁਖ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ, ਪਰ ਫਿਰ ਵੀ ਸਤਿਗੁਰਾਂ ਨੇ ਸਮਾਂ ਬਖਸ਼ਿਆ। ਜਿਹੜੀ ਬਾਹਰ ਸੰਗਤ ਸੇਵਾ ਕਰ ਰਹੀ ਹੈ ਭਾਈ, ਪਿਆਰ ਨਾਲ ਸੇਵਾ ਕਰੀ ਚੱਲੋ। ਆਵਾਜ਼ ਇੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਕੀਰਤਨ ਹੋ ਰਿਹਾ ਹੈ। ਬਾਕੀ ਸੰਗਤ ਜੁੜੋ ਭਾਈ, ਨੇਤਰਾਂ ਨੂੰ ਬੰਦ ਕਰਕੇ ਲਵਾਓ ਹਾਜ਼ਰੀਆਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਅੱਜ ਵੀ ਉਹ ਧਰਤੀ ਨੂੰ ਦੁਨੀਆ ਸਜਦਾ ਕਰਦੀ ਹੈ, ਨਮਸਕਾਰਾਂ ਕਰਦੀ ਹੈ, ਕਰਦੀ ਰਹੇਗੀ ਜਦ ਤੱਕ ਇਹ ਸ੍ਰਿਸ਼ਟੀ ਦੁਨੀਆ ਰਹੇਗੀ ਨਾ ਗੁਰਮੁਖ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਕੁਰਬਾਨੀਆਂ ਨੂੰ ਸਾਰਾ ਸਿੱਖ ਪੰਥ ਜਗਤ ਹਰ ਦਮ ਹਰ ਸਵਾਸ ਨਾਲ ਚੇਤੇ ਕਰਦਾ ਰਹੇਗਾ। ਸਭੇ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਗੱਜ ਵੱਜ ਕੇ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ 'ਚ ਫਤਿਹ। ਭਾਈ ਸਾਹਿਬ ਜੀਆਂ ਦੇ ਕੋਲੋਂ ਬਾਬਾ ਮਨਦੀਪ ਸਿੰਘ ਜੀ ਖਨਾਲ ਵਾਲੇ ਆਪਾਂ ਸਰਵਣ ਕਰ ਰਹੇ ਸੀ ਨਾ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਕਿਉਂ ਦੁਨੀਆ ਯਾਦ ਕਰਦੀ ਹੈ, ਕਿਉਂਕਿ ਛੋਟੇ ਹੁੰਦੇ ਹੀ ਜਿਨ੍ਹਾਂ ਨੇ ਜੰਮਦਿਆਂ ਨੇ ਤੇਗਾਂ ਦੀ ਛਾਂ ਮਾਣੀ ਹੋਵੇ, ਸੂਰਮਿਆਂ ਦੀ ਪਿੱਠਾਂ ਤੇ ਬਹਿ ਕੇ ਖੇਡੇ ਹੋਣ, ਪਲੇ ਹੋਣ ਗੁਰਮੁਖ, ਉਹ ਕਿਵੇਂ ਡੋਲ ਸਕਦੇ ਸੀ? ਉਹਨਾਂ ਦੀ ਅਵਸਥਾ ਜੇ 70 ਸਾਲ ਦੇ ਬਾਬਾ ਦੀਪ ਸਿੰਘ ਜੀ ਧੜ ਦੇ ਨਾਲੋਂ ਸੀਸ ਲਹਿਦਾ ਹੋ ਗਿਆ, ਖੰਡੇ ਦੇ ਨਾਲ ਵੈਰੀਆਂ ਨੂੰ ਵਾਹੁੰਦੇ ਜਾ ਰਹੇ ਨੇ, ਵੈਰੀ ਦਲ ਵਿੱਚ ਤੜਥੱਲੀ ਮੱਚੀ ਹੈ ਵੀ ਬਿਨਾਂ ਸਿਰ ਤੋਂ ਵੀ ਕੋਈ ਲੜ ਸਕਦਾ। ਕਿੰਤੂ ਪਰੰਤੂ ਕਰਨ ਵਾਲੇ ਤਾਂ ਅੱਜ ਵੀ ਕਰੀ ਜਾਂਦੇ ਨੇ ਵੀ ਐ ਕਿਵੇਂ ਹੋ ਸਕਦਾ। ਗੁਰਮੁਖ ਉੱਥੇ ਮਨ ਲੜਿਆ ਸੀ ਬਾਬਾ ਦੀਪ ਸਿੰਘ ਦਾ।
ਉੱਥੇ ਅੰਮ੍ਰਿਤ ਦੀ ਸ਼ਕਤੀ ਕੰਮ ਕੀਤੀ, ਉੱਥੇ ਗੁਰਮੁਖੋ ਗੁਰਬਾਣੀ ਦੀ ਭਗਤੀ ਨੇ ਉਹ ਕਾਰਜ ਕੀਤਾ ਸੀ, ਕਿਉਂਕਿ ਅਰਦਾਸ ਕੀਤੀ ਸੀ ਨਾ ਬਾਬਾ ਦੀਪ ਸਿੰਘ ਜੀਆਂ ਨੇ ਤਰਨ ਤਾਰਨ ਸਾਹਿਬ ਵਿਖੇ ਖੰਡੇ ਦੇ ਨਾਲ 18 ਸੇਰ ਦਾ ਖੰਡਾ ਗੁਰਮੁਖੋ ਕੋਈ ਆਮ ਬੰਦਾ ਤਾਂ ਚੁੱਕ ਨਹੀਂ ਸਕਦਾ ਸੀ, ਤੇ ਲਾਈਨ ਖਿੱਚ ਦਿੱਤੀ ਕਿ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਆਪਣੇ ਘਰ ਵਾਪਸ ਮੁੜ ਜਾਣ ਆਪਣੇ ਪਰਿਵਾਰ ਬੱਚਿਆਂ ਵਿੱਚ, ਤੇ ਜਿਨ੍ਹਾਂ ਨੂੰ ਗੁਰੂ ਘਰ ਦੀ ਬੇਅਦਬੀ ਦਾ, ਅੰਮ੍ਰਿਤਸਰ ਸਾਹਿਬ ਦੀ ਬੇਅਦਬੀ ਦਾ ਮਨ ਦੇ ਵਿੱਚ ਦੁੱਖ ਹੈ, ਉਹ ਆ ਲਾਈਨ ਪਾਰ ਕਰਕੇ ਆ ਜਾਣ। 5000 ਸਿੰਘ ਕਹਿੰਦੇ ਬਾਬਾ ਦੀਪ ਸਿੰਘ ਜੀ ਦੇ ਨਾਲ ਸਾਰੇ ਦੇ ਸਾਰੇ ਉਹ ਲਾਈਨ ਪਾਰ ਕਰਕੇ ਕਹਿੰਦੇ ਅਸੀਂ ਆਪਣਾ ਆਪ ਵਾਰਨ ਨੂੰ ਤਿਆਰ ਹਾਂ। ਗੁਰਮੁਖੋ ਬਾਣੀ ਦੇ ਵਿੱਚ ਦੋ ਸੂਰਮਿਆਂ ਦੀ ਗੱਲ ਕੀਤੀ ਹੈ, ਤੀਜੇ ਦੀ ਨਹੀਂ ਹੈ। ਪਹਿਲਾ ਸੂਰਮਾ ਕਿਹੜਾ ਹੈ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਹਿੰਦੇ ਜਿਹਨੂੰ ਨਾਮ ਦਾ ਰੰਗ ਲੱਗ ਗਿਆ ਨਾ ਗੁਰਮੁਖੋ, ਇਹ ਨਹੀਂ ਹੈ ਵੀ ਵੱਡੀ ਉਮਰ ਵਿੱਚ ਹੀ ਜਾ ਕੇ ਲੱਗੇਗਾ। ਜਿਨ੍ਹਾਂ ਦੇ ਪਿਛਲੇ ਜਨਮ ਦੀ ਭਗਤੀ ਆ ਨਾ ਗੁਰਮੁਖੋ, ਉਹ ਬੜੀ ਛੋਟੀ ਉਮਰ ਵਿੱਚ ਗੁਰੂ ਵਾਲੇ ਬਣ ਜਾਂਦੇ ਨੇ। ਨਹੀਂ ਤਾਂ ਕਈ ਵਾਰ ਗੁਰਮੁਖੋ ਮਾਂ-ਬਾਪ ਹੀ ਕਹੀ ਜਾਂਦੇ ਰਹਿੰਦੇ ਨੇ ਕਿ ਅਜੇ ਕਿਹੜੀ ਉਮਰ ਹੈ, ਇਹ ਤਾਂ ਖੇਡਣ ਦੀ ਉਮਰ ਹੈ, ਪੜ੍ਹਨ ਦੀ ਉਮਰ ਹੈ। ਤੇ ਜਦੋਂ ਵਿਆਹਿਆ ਜਾਂਦਾ ਨੌਜਵਾਨ, ਅਜੇ ਤਾਂ ਜਵਾਨੀ ਮਾਣੀ ਹੈ, ਅਜੇ ਕਿਹੜਾ ਕੀ ਹੋਇਆ, ਛਕ ਲਵਾਂਗੇ ਅੰਮ੍ਰਿਤ, ਜਿਵੇਂ ਸਦਾ ਵਾਸਤੇ ਲਿਖਤ ਕਰਾ ਕੇ ਆਏ ਹੁੰਦੇ ਆ। ਬੁਢੇਪਾ ਆਵੇਗਾ ਕੋਈ ਨਹੀਂ, ਉਦੋਂ ਅੰਮ੍ਰਿਤ ਛਕ ਲਵਾਂਗੇ। ਐਂ ਲੰਘ ਜਾਂਦੀ ਹੈ ਜ਼ਿੰਦਗੀ ਗੁਰਮੁਖੋ। ਇਹ ਤਾਂ ਜਿਨ੍ਹਾਂ ਦੀ ਪਿਛਲੇ ਜਨਮ ਦੀ ਭਗਤੀ ਹੋਵੇ ਨਾ, ਜਿਵੇਂ ਆ ਬੱਚਿਆਂ ਨੇ ਨੀਲੇ ਬਾਣੇ ਪਹਿਨੇ ਐ, ਬਾਬਾ ਫਤਿਹ ਸਿੰਘ ਜੀਆਂ ਨੇ ਦਮਾਲਾ ਬੰਨਿਆ ਸੀ ਗੁਰਮੁਖੋ। ਆ ਜਿਹੜਾ ਦਮਾਲਾ ਬੰਨ੍ਹਦੇ ਆ ਨਾ ਗੁਰੂ ਕੀ ਲਾਡਲੀ ਫੌਜ, ਕਿਵੇਂ ਬੰਨਿਆ ਸੀ? ਚਾਰੇ ਭਰਾ ਨਾ ਵੱਡੇ ਸਾਹਿਬਜ਼ਾਦੇ ਆਪਸ ਦੇ ਵਿੱਚ ਬਾਬਾ ਫਤਿਹ ਸਿੰਘ ਜੀਆਂ ਨੇ ਦਸਤਾਰ ਬੰਨ੍ਹ ਲਈ ਬਹੁਤ ਵੱਡੀ, ਕਹਿੰਦਾ ਵੀ ਮੈਂ ਹੋ ਗਿਆ ਤੁਹਾਡੇ ਬਰਾਬਰ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖ ਰਹੇ ਸੀ।
ਬਾਬੇ ਫਤਿਹ ਸਿੰਘ ਨੂੰ ਆਖਿਆ, ਕਹਿੰਦਾ ਇਹ ਮੇਰੀ ਲਾਡਲੀ ਫੌਜ ਹੋਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਕਿ ਦਮਾਲਾ ਜੋ ਸਜਾਉਂਦੇ ਆ ਨਾ ਗੁਰਮੁਖੋ, ਬੜਾ ਪਿਆਰ ਕਰਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੁੱਤਰਾਂ ਸਾਹਿਬਜ਼ਾਦਿਆਂ ਦੇ ਨਾਲ, ਬੜੇ ਚਾਵਾਂ ਨਾਲ ਲਾਡਾਂ ਨਾਲ ਪਾਲਿਆ ਸੀ, ਪਰ ਹੱਥੀਂ ਤੋਰਨੇ ਪੈ ਗਏ ਗੁਰਮੁਖੋ। ਜੋੜੀਆਂ ਬਣਾ ਬਣਾ ਕੇ ਨਾ ਕਿਸੇ ਕਵੀ ਨੇ ਲਿਖਣਾ ਕੀਤਾ ਹੈ। ਉਹ ਸਤਰਾਂ ਉਹ ਲਾਈਨਾਂ ਭਾਈ ਸਾਹਿਬ ਤੋਂ ਸਰਵਣ ਕਰੀਏ, ਕਿਵੇਂ ਕਲਗੀਆਂ ਵਾਲੇ ਸਤਿਗੁਰਾਂ ਨੇ ਆਪਣੇ ਪੁੱਤਰਾਂ ਨੂੰ ਦੋ ਦੋ ਕਰ ਕੌਮ ਉੱਤੋਂ ਵਾਰੇ ਪੁੱਤ ਚਾਰੇ ਜੀ, ਨਾ ਹੰਝੂ ਕੇਰੇ ਮਾਤਾ ਜੀਆਂ ਦੇ ਰਾਜ ਦੁਲਾਰੇ ਜੀ। ਦਿੱਤਾ ਕੌਮ ਨੂੰ ਇੱਕ ਨਵਾਂ ਮੋੜ ਕਲਗੀਆਂ ਵਾਲੇ ਨੇ, ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋਰ। ਆਓ ਭਾਈ ਸਾਹਿਬ ਤੋਂ ਸਰਵਣ ਕਰੀਏ।
ਜੋੜੀ ਜੋੜੀ ਕਰਦੇ ਨੇ ਜੋੜੀਆਂ ਸੀ ਤੋਰੀਆਂ, ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰਦੇ ਨੇ ਜੋੜੀਆਂ ਸੀ ਤੋਰੀਆਂ, ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਪਹਿਲੀ ਜੰਜ ਚੜ੍ਹੀ ਚਮਕੌਰ ਵਾਲੀ ਗੜੀ, ਲਾਲੀ ਦੋਵਾਂ ਲਾਲਾਂ ਦਿਆਂ ਮੁੱਖਾਂ ਉੱਤੇ ਚੜ੍ਹੀ। ਪਹਿਲੀ ਜੰਜ ਚੜ੍ਹੀ ਚਮਕੌਰ ਵਾਲੀ ਗੜੀ, ਲਾਲੀ ਦੋਵਾਂ ਲਾਲਾਂ ਦਿਆਂ ਮੁੱਖਾਂ ਉੱਤੇ ਚੜ੍ਹੀ। ਮੌਤ ਲਾੜੀ ਸਾਹਮਣੇ ਹੈ ਚੜ੍ਹੀ ਆਉਂਦੀ ਪੌੜੀਆਂ। ਮੌਤ ਲਾੜੀ ਸਾਹਮਣੇ ਹੈ ਚੜ੍ਹੀ ਆਉਂਦੀ ਪੌੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ।
ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰਦੇ ਨੇ ਜੋੜੀਆਂ ਸੀ ਤੋਰੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਖੂਨ ਵਾਲੀ ਮਹਿੰਦੀ ਅੱਜ ਹੱਥਾਂ ਉੱਤੇ ਲਾਈ ਏ। ਗੋਬਿੰਦ ਨੇ ਆਪ ਜੋੜੀ ਲਾਲਾਂ ਦੀ ਸਜਾਈ ਏ। ਖੂਨ ਵਾਲੀ ਮਹਿੰਦੀ ਅੱਜ ਹੱਥਾਂ ਉੱਤੇ ਲਾਈ ਏ। ਗੋਬਿੰਦ ਨੇ ਆਪ ਜੋੜੀ ਲਾਲਾਂ ਦੀ ਸਜਾਈ ਏ। ਸਜਦੀ ਏ ਕਲਗੀ ਨਾ ਪਾਈਆਂ ਮੱਥੇ ਤਿਉੜੀਆਂ। ਸਜਦੀ ਏ ਕਲਗੀ ਨਾ ਪਾਈਆਂ ਮੱਥੇ ਤਿਉੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਦੂਜੀ ਜੰਜ ਚੜ੍ਹਨੀ ਹੈ ਵਿੱਚ ਸਰਹੰਦ ਦੇ। ਦਾਦੀ ਨੇ ਸਜਾਏ ਛੋਟੇ ਲਾਲ ਫਰਜ਼ੰਦ ਦੇ। ਦੂਜੀ ਜੰਜ ਚੜ੍ਹਨੀ ਹੈ ਵਿੱਚ ਸਰਹੰਦ ਦੇ। ਦਾਦੀ ਨੇ ਸਜਾਏ ਛੋਟੇ ਲਾਲ ਫਰਜ਼ੰਦ ਦੇ। ਗੰਗੂਏ ਵਿਚੋਲਾ ਸੁੱਚਾ ਨੰਦ ਵੰਡੇ ਰਿਉੜੀਆਂ। ਗੰਗੂਏ ਵਿਚੋਲਾ ਸੁੱਚਾ ਨੰਦ ਵੰਡੇ ਰਿਉੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਬੋਲੇ ਸੋ ਨਿਹਾਲ ਦੇ, ਜੈਕਾਰੇ ਦੀ ਸਸੋਭ ਦੇ। ਇਹੋ ਜਿਹੇ ਵਿਆਹ ਨਿਤ ਨਿਤ ਨਹੀਂਓ ਹੋਵੰਦੇ। ਬੋਲੇ ਸੋ ਨਿਹਾਲ ਦੇ, ਜੈਕਾਰੇ ਦੀ ਸਸੋਭ ਦੇ।
ਇਹੋ ਜਿਹੇ ਵਿਆਹ ਨਿਤ ਨਿਤ ਨਹੀਂ ਹੋਵੰਦੇ। ਦਾਤੇ ਕੋਲ ਲੈਣ ਲਈ ਅਸੀਸਾਂ ਅੱਜ ਵੌੜੀਆਂ, ਦਾਤੇ ਕੋਲ ਲੈਣ ਲਈ ਅਸੀਸਾਂ ਅੱਜ ਵੌੜੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ, ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ। ਜੋੜੀ ਜੋੜੀ ਕਰਦੇ ਨੇ ਜੋੜੀਆਂ ਸੀ ਤੋਰੀਆਂ। ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ, ਗਾਈਏ ਦਸਮੇਸ ਦਿਆਂ ਲਾਲਾਂ ਦੀਆਂ ਘੋੜੀਆਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਜੋੜੀ ਜੋੜੀ ਕਰ ਵਾਰਨਾ ਕੀਤਾ। ਜੇ ਇਤਿਹਾਸ ਦੇ ਵਿੱਚ ਆਪਾਂ ਪੜ੍ਹਦੇ ਆ ਨਾ ਗੁਰਮੁਖੋ, ਸਾਰੇ ਪ੍ਰਚਾਰਕ ਇਹੀ ਪ੍ਰਚਾਰ ਕਰਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਕੋਈ ਹੋਣਾ ਹੈ ਤੇ ਨਾ ਕੋਈ ਹੋਣਾ ਹੈ ਤੇ ਨਾ ਕੋਈ ਹੋਇਆ ਹੈ। ਤਾਂ ਗੁਰਮੁਖੋ, ਮਾਤਾ ਗੁਜਰ ਕੌਰ ਵਰਗੀ ਮਾਂ ਵੀ ਕੋਈ ਦੁਨੀਆ ਤੇ ਨਾ ਹੋਈ ਹੈ ਨਾ ਹੋਣੀ, ਜਿਹਨੇ ਆਪਣੇ ਪੋਤਰਿਆਂ ਨੂੰ ਜੇ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਵੱਡੇ ਪੁੱਤਰਾਂ ਨੂੰ ਤੋਰਨਾ ਕੀਤਾ ਸੀ, ਤਾਂ ਦਾਦੀ ਮਾਂ ਨੇ ਵੀ ਠੰਡੇ ਬੁਰਜ ਵਿੱਚੋਂ ਆਪਣੇ ਪੋਤਰਿਆਂ ਨੂੰ ਤੋਰਿਆ ਸੀ। ਮਾਤਾ ਗੁਜਰ ਕੌਰ ਜੀਆਂ ਤੋਂ ਪਹਿਲਾਂ ਇਤਿਹਾਸਕਾਰਾਂ ਵਿਦਵਾਨਾਂ ਨੇ ਢਾਈ ਮਾਵਾਂ ਮੰਨੀਆਂ ਸੰਸਾਰ ਤੇ। ਇੱਕ ਮਾਂ ਬਾਬੇ ਫਰੀਦ ਦੀ, ਜਿਹਨੇ ਆਪਣੇ ਪੁੱਤਰ ਨੂੰ ਪਰਮੇਸ਼ਰ ਦੀ ਭਗਤੀ ਵਿੱਚ ਲਾਇਆ। ਇੱਕ ਮਾਂ ਰਾਜੇ ਗੋਪੀ ਚੰਦ ਦੀ, ਜਿਹਨੇ ਰਾਜ ਭਾਗ ਤਿਆਗ ਕੇ ਭਗਤੀ ਕੀਤੀ। ਤੇ ਅੱਧੀ ਮਾਂ ਮੰਨੀ ਸੀ ਭਗਤ ਧਰੋਂ ਦੀ। 5 ਸਾਲ ਦਾ ਸੀ ਧਰੋਂ, ਉਹਨੂੰ ਆਖਿਆ, ਪੁੱਤਰ ਜੇ ਆਪਣੇ ਪਿਤਾ ਦੀ ਗੋਦ ਵਿੱਚ ਬਹਿਣਾ ਹੈ ਨਾ, ਰਾਜ ਭਾਗ ਲੈਣਾ, ਤਪ ਕਰਨਾ ਪੈਣਾ, ਭਗਤੀ ਕਰਨੀ ਪੈਣੀ। ਤੇ ਅੱਧੀ ਰਾਤ ਨੂੰ ਜਦੋਂ ਉਹ ਮਾਂ ਨੂੰ ਮੱਥਾ ਟੇਕ ਕੇ ਜੰਗਲਾਂ ਵੱਲ ਭਗਤੀ ਕਰਨ ਚਲਿਆ ਗਿਆ, ਪਿੱਛੋਂ ਮਾਂ ਚਿੰਤਾ ਫਿਕਰ ਕਰਦੀ ਹੈ ਵੀ ਜੰਗਲ ਵਿੱਚ ਜਾਨਵਰ ਸ਼ੇਰ ਨੇ, ਪਤਾ ਨਹੀਂ ਮੇਰੇ ਪੁੱਤ ਨਾਲ ਕੀ ਬਣੇਗਾ।
ਨਾਲੇ ਭਗਤੀ ਦਾ ਰਾਹ ਵੀ ਦੱਸ ਦਿੱਤਾ ਤੇ ਨਾਲੇ ਡੋਲ ਵੀ ਗਈ, ਤਾਂ ਕਰਕੇ ਅੱਧੀ ਮਾਂ ਮੰਨੀ। ਪਰ ਗੁਰਮੁਖੋ, ਮਾਤਾ ਗੁਜਰ ਕੌਰ ਵਰਗੀ ਮਾਂ ਨਹੀਂ ਮਿਲਣੀ। ਕਿਸੇ ਕਵੀ ਨੇ ਲਿਖਣਾ ਕੀਤਾ ਹੈ, ਪੜ੍ਹਿਓ ਗੱਜ ਵੱਜ ਕੇ। ਪਹਿਲੇ ਹਿੱਸੇ ਵਿੱਚ ਦਾਸ, ਫਿਰ ਜਥੇ ਦੇ ਸਾਰੇ ਵੀਰ ਸਿੰਘ ਜਿੰਨੇ ਵੀ ਨੇ, ਫਿਰ ਮਾਵਾਂ ਭੈਣਾਂ, ਲਵਾ ਲਓ ਹਾਜ਼ਰੀਆਂ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ ਜੀ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਹੋਣੀਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ। ਸਰਸਾ ਦੇ ਕੰਢੇ ਆਪਣੇ ਪੋਤਰਿਆਂ ਨੂੰ, ਜਦੋਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਬਣਿਆ ਨਾ, ਉੱਥੋਂ ਸੱਤ ਪੋਹ ਦਾ ਸਾਰਾ ਦਿਨ ਚੱਲਦਿਆਂ ਚੱਲਦਿਆਂ ਸ਼ਾਮ ਪਈ।